Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਟਰੈਫਿਕ ਪੁਲਿਸ ਦੀ ਬਟਾਲਾ ਸ਼ਹਿਰ ਦੇ ਮੁੱਖ ਬਾਜ਼ਾਰ ਦੀ ਟਰੈਫਿਕ ਸਮੱਸਿਆ ਤੇ ਕਾਬੂ ਪਾਉਣ ਦੀ ਮੁਹਿੰਮ ਨੂੰ ਦੁਕਾਨਦਾਰ ਦਾ ਹੁੰਗਾਰਾ ਮਿਲਣਾ ਸ਼ੁਰੂ ਹੋ ਗਿਆ ਹੈ। ਦੁਕਾਨਦਾਰਾਂ ਵੱਲੋਂ ਹੀ ਟਰੈਫਿਕ ਪੁਲਿਸ ਨੂੰ ਆਪਣੇ ਗੁਆਂਢੀ ਦੁਕਾਨਦਾਰਾਂ ਦੀ ਵੀਡੀਓ ਬਣਾ ਕੇ ਸ਼ਿਕਾਇਤ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਵੇਖ ਲਓ, ਅਸੀਂ ਆਪਣੀ ਦੁਕਾਨ ਦਾ ਸਮਾਨ ਬਾਹਰ ਨਹੀਂ ਕੱਢਿਆ, ਪਰ ਗੁਆਂਢੀ ਨੇ ਸੜਕ ਮੱਲ ਲਈ ਹੈ। ਇਹਨਾਂ ਸੂਚਨਾਵਾਂ ਦੇ ਆਧਾਰ ਤੇ ਹੀ ਟਰੈਫਿਕ ਪੁਲਿਸ ਨੇ ਇੱਕ ਵਾਰੀ ਫੇਰ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ਾ ਕਰਨ ਵਾਲਿਆਂ ਨੂੰ ਭਾਜੜਾਂ ਪਾ ਦਿੱਤੀਆਂ। ਬਟਾਲਾ ਦੇ ਭੀੜ-ਭਾੜ ਵਾਲੇ ਇਲਾਕੇ ਸਿਟੀ ਰੋਡ ਤੇ ਇੱਕ ਵਾਰੀ ਫਿਰ ਬਟਾਲਾ ਪੁਲਿਸ ਨੇ ਟਰੈਫਿਕ ਸਮੱਸਿਆ ਦਾ ਹੱਲ ਕਰਨ ਅਤੇ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਵਾਉਣ ਲਈ ਜਿਨ੍ਹਾਂ ਲੋਕਾਂ ਨੇ ਆਪਣੀ ਦੁਕਾਨ ਦੇ ਬਾਹਰ ਸਮਾਨ ਰੱਖਿਆ ਦਾ ਸੀ, ਉਹਨਾਂ ਲੋਕਾਂ ਦਾ ਸਮਾਨ ਚੁੱਕ ਕੇ ਆਪਣੀ ਸਰਕਾਰੀ ਜਿਪਸੀ ਵਿੱਚ ਸੁੱਟ ਲਿਆ। ਚਾਹੇ ਉਹ ਸਰਦੀਆਂ 'ਚ ਵਰਤਣ ਵਾਲੀਆਂ ਰਜਾਈਆਂ, ਕੰਬਲ ਹੋਏ, ਦੁਕਾਨ ਦੇ ਬਾਹਰ ਲੱਗੇ ਸਟੀਲ ਦੇ ਬਰਤਨ ਜਾਂ ਫਿਰ ਸਾਈਕਲ, ਸਾਰਾ ਸਮਾਨ ਚੁੱਕ-ਚੁੱਕ ਕੇ ਆਪਣੀ ਸਰਕਾਰੀ ਜਿਪਸੀ ਵਿੱਚ ਰੱਖ ਕੇ ਟਰੈਫਿਕ ਪੁਲਿਸ ਵਾਲੇ ਨਗਰ ਨਿਗਮ ਦਫ਼ਤਰ ਲੈ ਗਏ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਰਸਤੇ ਤੰਗ ਨੇ, ਪਬਲਿਕ ਜ਼ਿਆਦੀ ਆ, ਵਹੀਕਲ ਜ਼ਿਆਦੇ ਹੋ ਗਏ ਆ, ਰਸਤੇ ਹੋਏ ਨੇ ਪੁਰਾਣੇ। ਸਾਡੇ ਅਫਸਰਾਂ ਦੇ ਸਾਨੂੰ ਇਹ ਹੁਕਮ ਨੇ ਵੀ ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਉਹਦੇ ਤਹਿਤ ਅਸੀਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਕਰ ਰਹੇ ਹਾਂ ਰੋਡ ਕਲੀਅਰ, ਜਿਹੜੇ ਲੋਕਾਂ ਦੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਸੈੱਟ ਕਰ ਰਹੇ ਹਾਂ। ਔਰ ਅੱਜ ਵੀ ਇਸੇ ਤਰ੍ਹਾਂ ਹੀ। ਹੁਣ ਤੇ ਲੋਕ ਜਿਹੜੇ ਸਿਆਣੇ ਲੋਕ ਨੇ ਉਹ ਸਾਡਾ ਸਾਥ ਦੇਣ ਲੱਗ ਪਏ ਆ। ਜਿਹੜਾ ਅੱਗੇ ਲਾਉਂਦਾ ਉਹਦੇ ਬਾਰੇ ਸਾਨੂੰ ਵੀਡੀਓ ਬਣਾ ਕੇ ਪਾ ਦਿੰਦੇ ਨੇ ਵੀ ਆਹ ਅਸੀਂ ਤੇ ਬਿਲਕੁਲ ਠੀਕ ਆ, ਬਸ ਸਾਡਾ ਗੁਆਂਢੀ ਜਿਹੜਾ ਇਹ ਕੰਮ ਗਲਤ ਕਰਦਾ ਜੀ। ਉਹਦੇ ਲਈ ਅੱਜ ਫਿਰ ਆਹ ਥੋੜ੍ਹੀਆਂ ਜਿਹੀਆਂ ਰਜਾਈਆਂ ਨਾ ਬਾਹਰ ਰੱਖੀਆਂ ਸੀ, ਸਾਈਕਲ ਹੀ, ਭਾਂਡੇ ਸੀ, ਇਹਨਾਂ ਨੇ ਬਾਹਰ ਰੱਖੇ ਸੀ। ਇਹਨਾਂ ਨੂੰ ਪੰਜ ਪੰਜ ਛੇ ਵਾਰੀ ਪਹਿਲੋਂ ਵਾਰਨਿੰਗ ਦੇ ਚੁੱਕੇ ਆ, ਇਹਨਾਂ ਨੂੰ ਅਸਰ ਕੋਈ ਨਹੀਂ ਹੋ ਗਿਆ। ਅੱਜ ਇਹਨਾਂ ਦੇ ਲਿਆਂਦਾ ਥੋੜ੍ਹਾ ਸਮਾਨ ਤੇ ਇਹਨਾਂ ਨੂੰ ਕਮੇਟੀ ਘਰੋਂ ਅਫਸਰਾਂ ਨਾਲ ਗੱਲ ਹੋਈ, ਇਹਨਾਂ ਨੂੰ ਜੁਰਮਾਨੇ ਪਾਵਾਂਗੇ ਜੀ। ਸਮਾਨ ਇਹਨਾਂ ਦਾ ਫਿਲਹਾਲ ਉੱਥੇ ਜ਼ਬਤ ਕਰਾਉਂਦੇ ਹਾਂ ਜੀ ਕਮੇਟੀ ਘਰ। ਉਹਨਾਂ ਨੂੰ ਚੈੱਕ ਕਰਾ ਕੇ ਦੱਸਿਆ ਵੀ ਆਹ ਤੁਹਾਡਾ ਇੰਨਾ ਇੰਨਾ ਸਮਾਨ ਲਿਆ, ਇਹਨੂੰ ਕਮੇਟੀ ਘਰ ਤੋਂ ਬਣਦਾ ਜੁਰਮਾਨਾ ਪਾਵਾਂਗੇ ਜੀ। ਇਹ ਲਗਾਤਾਰ ਜਿੰਨਾ ਚਿਰ ਅਫਸਰਾਂ ਸੇਵਾ ਲਈ ਓਨਾ ਚਿਰ ਇਸ ਤਰ੍ਹਾਂ ਹੀ ਰਹੂਗੀ ਜੀ।